ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ ਕੌਰ, ਤੁਸੀਂ ਦੇਖ ਰਹੇ ਹੋ Punjab Belt Channel ਔਰ ਅਸੀਂ ਇਸ ਉੱਪਰ ਜੋ ਪੰਜਾਬ ਦੀ ਸਿਆਸਤ ਨਾਲ ਜੁੜੀਆਂ ਸਰਗਰਮੀਆਂ ਤੇ ਤਾਜ਼ਾ ਜੋ ਸਥਿਤੀਆਂ ਨੇ ਉਸ ਉੱਪਰ ਗੱਲ ਸਾਂਝੀ ਕਰਾਂਗੇ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ। ਬਹੁਤ ਬਹੁਤ ਸਵਾਗਤ ਹੈ ਡੱਲਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਸਾਰੇ ਪੰਜਾਬੀਆਂ ਦਾ ਧੰਨਵਾਦ।
ਸੋ ਡੱਲਾ ਜੀ, ਪੰਜਾਬ ਦੀ ਤਾਜ਼ਾ ਸਿਆਸਤ ਦੀ ਆਪਾਂ ਗੱਲ ਕਰ ਲਈਏ, ਆਉਂਦੇ ਸਮੇਂ ਦੇ ਵਿੱਚ ਜਲਦੀ ਹੀ ਜੋ ਹੈ ਹੁਣ SGPC ਦੀਆਂ ਚੋਣਾਂ ਔਰ ਤਰਨਤਾਰਨ ਦੀਆਂ ਚੋਣਾਂ ਜੋ ਆਉਂਦੇ ਸਮੇਂ ਵਿੱਚ ਦਿਖ ਰਹੀਆਂ ਨੇ, ਤਾਂ ਇਹਨਾਂ ਸਥਿਤੀਆਂ ਨੂੰ ਸਮਝਣ ਦੀ ਕੋਸ਼ਿਸ਼ ਕਰੀਏ। ਪੁਨਰ ਸੁਰਜੀਤ ਅਕਾਲੀ ਦਲ ਅਤੇ ਜਿਹੜਾ ਅਮ੍ਰਿਤਪਾਲ ਸਿੰਘ ਦੀ ਪਾਰਟੀ ਹੈ, ਕੀ ਸੰਭਾਵਨਾ ਲੱਗਦੀ ਹੈ ਕਿ ਇਹਨਾਂ ਵਿਚਕਾਰ ਸਮਝੌਤਾ ਹੋਵੇਗਾ? ਜੇਕਰ ਸਮਝੌਤਾ ਹੋ ਜਾਂਦਾ ਹੈ ਇਹਨਾਂ ਆਉਣ ਵਾਲੀਆਂ ਚੋਣਾਂ ਦੇ ਮੱਦੇਨਜ਼ਰ, ਤਾਂ ਫਿਰ ਪੰਜਾਬ ਦੇ ਵਿੱਚ ਪੰਥਕ ਸਿਆਸਤ ਹੈ ਜਿਹੜੀ ਕਿਸ ਪਾਸੇ ਵੱਲ ਵੱਧਦੀ ਨਜ਼ਰ ਆ ਸਕਦੀ ਹੈ, ਕੀ ਸੰਭਾਵਨਾਵਾਂ ਲੱਗ ਰਹੀਆਂ ਨੇ? ਜ਼ਰੂਰ ਇਸ ਉੱਪਰ ਗੱਲ ਸਾਂਝੀ ਕਰਿਓ।
ਦੇਖੋ, ਬਹੁਤ ਹੀ ਮਹੱਤਵਪੂਰਨ ਸਵਾਲ ਹਰਜੋਤ ਜੀ ਤੁਸੀਂ ਖੜਾ ਕੀਤਾ ਹੈ ਔਰ ਜਿਹੜਾ ਤੁਸੀਂ ਅੱਜ ਦਾ ਮੁੱਦਾ ਰੱਖਿਆ ਹੈ ਕਿ ਜੇ ਅਮ੍ਰਿਤਪਾਲ ਸਿੰਘ ਦੀ ਪਾਰਟੀ ਔਰ ਜਿਹੜਾ ਪੁਨਰ ਸੁਰਜੀਤ ਅਕਾਲੀ ਦਲ ਹੈ, ਅਗਰ ਇਹਨਾਂ ਦੇ ਵਿੱਚ ਆਪਸੀ ਸਮਝੌਤਾ ਹੋ ਜਾਂਦਾ ਹੈ SGPC ਦੀਆਂ ਚੋਣਾਂ ਦੇ ਵਿੱਚ, ਔਰ ਤਰਨਤਾਰਨ ਦੀ ਜ਼ਿਮਨੀ ਚੋਣ ਵੀ ਆਉਣ ਵਾਲੀ ਹੈ। ਸਾਨੂੰ ਯਾਦ ਹੋਣਾ ਸਾਰਿਆਂ ਨੂੰ, ਤੁਹਾਨੂੰ ਵੀ ਯਾਦ ਹੋਣਾ ਕਿ ਵਾਰਿਸ ਪੰਜਾਬ ਦੀ ਟੀਮ ਦੇ ਨਾਲ ਮੁਲਾਕਾਤ ਹੋਈ ਸੀ ਪੰਜ ਮੈਂਬਰੀ ਕਮੇਟੀ ਦੀ, ਜਿਹਦੇ ਵਿੱਚ ਮਨਪ੍ਰੀਤ ਇਆਲੀ, ਇਕਬਾਲ ਸਿੰਘ ਝੁੰਦਾ ਸਾਹਿਬ, ਸੰਤਾ ਸਿੰਘ ਉਮੈਦਪੁਰੀ, ਬੀਬੀ ਸਤਵੰਤ ਕੌਰ ਔਰ ਗੁਰਪ੍ਰਤਾਪ ਵਡਾਲਾ, ਪੰਜੇ ਮੈਂਬਰ ਆਪ ਸ਼ਾਮਲ ਹੋਏ ਸੀ ਉਸ ਮੀਟਿੰਗ ਦੇ ਵਿੱਚ। ਅੰਮ੍ਰਿਤਸਰ ਸਾਹਿਬ ਦੇ ਵਿੱਚੋਂ ਮੀਟਿੰਗ ਹੋਈ ਸੀ, ਜਿਹਦੇ ਵਿੱਚ ਸਰਬਜੀਤ ਸਿੰਘ ਖਾਲਸਾ ਵੀ ਸੀ ਔਰ ਅਮ੍ਰਿਤਪਾਲ ਸਿੰਘ ਦੇ ਪਿਤਾ ਵੀ ਸੀ। ਵਾਰਿਸ ਪੰਜਾਬ ਦੇ ਅਕਾਲੀ ਦਲ ਦੀ ਟੀਮ ਦੇ ਅਹਿਮ ਮੈਂਬਰ ਉਸ ਮੀਟਿੰਗ ਦਾ ਹਿੱਸਾ ਬਣੇ ਸੀ ਔਰ ਉੱਥੇ ਇੱਕ ਸਹਿਮਤੀ ਬਣੀ ਸੀ, ਵੀਡੀਓ ਜਾਰੀ ਕੀਤੀ ਗਈ ਸੀ ਕਿ ਅਸੀਂ ਧਾਰਮਿਕ ਤੌਰ ਦੇ ਉੱਤੇ, ਪੰਥਕ ਤੌਰ ਦੇ ਉੱਤੇ ਅਗਰ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੀ ਰੋਸ਼ਨੀ ਦੇ ਵਿੱਚ ਪੰਥਕ ਸ਼ਕਤੀ ਨੂੰ ਇਕੱਠਾ ਕਰਕੇ ਅੱਗੇ ਵਧੀਏ ਤੇ ਇਹ ਬਹੁਤ ਚੰਗੀ ਗੱਲ ਹੈ। ਉਦੋਂ ਸੰਕੇਤ ਆ ਗਏ ਸੀ, ਬਿਆਨ ਆ ਗਿਆ ਸੀ ਬੀਬੀ ਸਤਵੰਤ ਕੌਰ ਦਾ ਵੀ। ਔਰ ਮੈਨੂੰ ਇਹ ਲੱਗਦਾ ਕਿ ਹੁਣ ਜਦੋਂ ਬੀਬੀ ਸਤਵੰਤ ਕੌਰ ਪੁਨਰ ਸੁਰਜੀਤ ਅਕਾਲੀ ਦਲ ਦੇ ਵਿੱਚ ਪੰਥਕ ਕੌਂਸਲ ਦੇ ਚੇਅਰਪਰਸਨ ਬਣ ਗਏ ਨੇ ਤੇ ਇਹ ਰਸਤਾ ਮੈਨੂੰ ਲੱਗਦਾ ਸਾਫ਼ ਹੋ ਗਿਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਨਿਕਟ ਭਵਿੱਖ 'ਚ ਹੋ ਸਕਦੀਆਂ ਨੇ, ਜਿੱਥੋਂ ਤੱਕ ਮੇਰੀ ਜਾਣਕਾਰੀ ਹੈ। ਭਾਵੇਂ ਅਦਾਲਤ ਦੇ ਵਿੱਚ ਇੱਕ ਦੋ ਪਟੀਸ਼ਨਾਂ ਨੇ, ਪਰ ਜਦੋਂ ਅਦਾਲਤਾਂ ਦੇ ਵਿੱਚ ਇਹ ਪਟੀਸ਼ਨਾਂ ਤੇ ਛੇਤੀ ਨਿਬੇੜਾ ਹੁੰਦਾ ਹੈ, ਕਈ ਵਾਰੀ ਸਰਕਾਰੀ ਮਸ਼ੀਨਰੀ ਜਦੋਂ ਹਰਕਤ 'ਚ ਆਉਂਦੀ ਹੈ ਤੇ ਕਈ ਵਾਰੀ ਨਿਬੇੜੇ ਛੇਤੀ ਹੋ ਜਾਂਦੇ ਨੇ। ਔਰ ਕਈ ਵਾਰੀ ਇਹ ਸੰਭਾਵਨਾਵਾਂ ਦੇ ਬਾਵਜੂਦ ਵੀ ਕਿ ਚੋਣਾਂ ਹੋਣਗੀਆਂ ਜਾਂ ਨਹੀਂ ਹੋਣਗੀਆਂ, ਅਸੀਂ ਇਹ ਮੰਨ ਸਕਦੇ ਹਾਂ ਕਿ ਚੋਣਾਂ ਹੋਣੀਆਂ ਚਾਹੀਦੀਆਂ ਨੇ, ਕਿਉਂਕਿ ਰਾਜਨੀਤਿਕ ਮੁੱਦਾ ਵੀ ਇੱਕ ਵੱਡੇ ਤੌਰ ਦੇ ਉੱਤੇ SGPC ਦੀਆਂ ਚੋਣਾਂ ਬਣ ਗਈਆਂ। ਔਰ ਜਿੱਥੇ ਕੇਂਦਰ ਸਰਕਾਰ ਦਾ ਗ੍ਰਹਿ ਮਹਿਕਮਾ ਇਹਨਾਂ ਚੋਣਾਂ ਦੀ ਮਨਜ਼ੂਰੀ ਦਿੰਦਾ ਹੈ, ਅਦਾਲਤਾਂ ਦੇ ਵਿੱਚ ਵੀ ਕੇਂਦਰ ਦਾ ਗ੍ਰਹਿ ਮਹਿਕਮਾ ਆਪਣੀ ਪੋਜੀਸ਼ਨ ਹੈ ਜਿਹੜੀ ਉਹ ਕਲੀਅਰ ਕਰ ਸਕਦਾ ਕਿ ਅਸੀਂ ਜਲਦੀ ਚੋਣਾਂ ਕਰਾਉਣਾ ਚਾਹੁੰਦੇ ਹਾਂ, ਇਸ ਕਰਕੇ ਅਦਾਲਤਾਂ ਦੇ ਵਿੱਚ ਜਲਦੀ ਫੈਸਲੇ ਹੋਣ। ਮੇਰੇ ਕਹਿਣ ਦਾ ਮਤਲਬ ਹੈ ਕਿ ਸਤੰਬਰ ਜਾਂ ਅਕਤੂਬਰ, ਇਹਨਾਂ 2 ਮਹੀਨਿਆਂ ਦੇ ਵਿੱਚ SGPC ਦੀਆਂ ਚੋਣਾਂ ਹੋ ਸਕਦੀਆਂ ਨੇ, ਇਹਦੀ ਸੰਭਾਵਨਾ ਬਹੁਤ ਵੱਡੀ ਹੈ। ਪਹਿਲਾਂ ਤਾਂ ਇਹ ਗੱਲ ਮਹੱਤਵਪੂਰਨ ਹੈ। ਹੁਣ ਅਗਰ ਅਗਲੇ 2 ਮਹੀਨਿਆਂ ਦੇ ਵਿੱਚ ਇਹ ਚੋਣਾਂ ਹੁੰਦੀਆਂ ਨੇ ਤੇ ਤਰਨਤਾਰਨ ਦੀ ਚੋਣ ਬਿਹਾਰ ਦੀ ਜ਼ਿਮਨੀ ਚੋਣ ਦੇ ਨਾਲ ਹੋ ਸਕਦੀ ਹੈ, ਉਹ ਨਵੰਬਰ ਜਾਂ ਦਸੰਬਰ 'ਚ ਉਹਦੀ ਸੰਭਾਵਨਾ ਹੈ। ਹੁਣ ਦੋ ਸਥਿਤੀਆਂ ਨੇ ਕਿ SGPC ਦੀਆਂ ਚੋਣਾਂ ਪਹਿਲਾਂ ਹੁੰਦੀਆਂ ਨੇ, ਉਸ ਤੋਂ ਬਾਅਦ ਤਰਨਤਾਰਨ ਦੀ ਜ਼ਿਮਨੀ ਚੋਣ ਹੁੰਦੀ ਹੈ, ਜਾਂ SGPC ਚੋਣਾਂ ਨਹੀਂ ਹੁੰਦੀਆਂ, ਕੱਲੀ ਤਰਨਤਾਰਨ ਦੀ ਜ਼ਿਮਨੀ ਚੋਣ ਹੁੰਦੀ ਹੈ। ਅਗਰ ਤਾਂ SGPC ਦੀਆਂ ਚੋਣਾਂ ਸਤੰਬਰ ਅਕਤੂਬਰ 'ਚ ਹੋ ਜਾਂਦੀਆਂ ਨੇ, ਜਿਹਦੀ ਸੰਭਾਵਨਾ ਤੋਂ ਅਸੀਂ ਇਨਕਾਰ ਨਹੀਂ ਕਰ ਸਕਦੇ, ਫਿਰ ਤਾਂ ਇਹ ਪੰਜਾਬ ਦੀ ਪੰਥਕ ਪੋਲਿਟਿਕਸ ਦੇ ਲਈ ਬਹੁਤ ਵੱਡੀ ਗੱਲ ਹੋਣ ਵਾਲੀ ਹੈ। ਇਹ ਦੋਵੇਂ ਧਿਰਾਂ ਇਸ ਵਕਤ ਗਿਆਨੀ ਹਰਪ੍ਰੀਤ ਸਿੰਘ ਦੀ ਅਗਵਾਈ 'ਚ ਪੁਨਰ ਸੁਰਜੀਤ ਅਕਾਲੀ ਦਲ ਔਰ ਵਾਰਸ ਪੰਜਾਬ ਦੇ ਅਕਾਲੀ ਦਲ, ਇਹ ਦੋਵੇਂ ਧਿਰਾਂ ਅਗਰ SGPC ਦੀਆਂ ਚੋਣਾਂ 'ਚ ਇਕੱਠੇ ਹੋ ਜਾਂਦੇ ਨੇ ਤੇ ਸਾਨੂੰ ਸਾਰਿਆਂ ਨੂੰ ਪਤਾ ਕਿ ਜਦੋਂ ਹੁਣ ਖਡੂਰ ਸਾਹਿਬ ਦੀ ਚੋਣ ਹੋਈ ਸੀ ਲੋਕ ਸਭਾ ਦੀ, ਤੇ ਅਮ੍ਰਿਤਪਾਲ ਸਿੰਘ ਨੇ ਬਹੁਤ ਵੱਡੀ ਜਿੱਤ ਹਾਸਲ ਕੀਤੀ ਸੀ ਔਰ ਲੱਖਾਂ ਵੋਟਾਂ ਦੇ ਫਰਕ ਨਾਲ ਅਮ੍ਰਿਤਪਾਲ ਸਿੰਘ ਜਿੱਤਿਆ ਔਰ ਤਰਨਤਾਰਨ ਸ਼੍ਰੀ ਖਡੂਰ ਸਾਹਿਬ ਹਲਕੇ ਦੇ ਵਿੱਚ ਹੀ ਆਉਂਦਾ। ਭਾਵੇਂ ਪਿਛਲੀ ਵਾਰੀ ਇੱਥੋਂ ਆਮ ਆਦਮੀ ਪਾਰਟੀ ਜਿੱਤੀ, ਕਸ਼ਮੀਰ ਸਿੰਘ, 52,000 ਤੋਂ ਜ਼ਿਆਦਾ ਵੋਟਾਂ ਉਹਨਾਂ ਨੇ ਲਈਆਂ। ਭਾਵੇਂ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਸੀਗੇ ਜਿਹੜੇ ਹੁਣ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਨੇ, ਉਹਨਾਂ ਨੇ 30% ਵੋਟ ਹਾਸਲ ਕੀਤੀ। ਪਰ ਅਗਰ ਦੋਵੇਂ ਧਿਰਾਂ ਅਮ੍ਰਿਤਪਾਲ ਸਿੰਘ ਔਰ ਪੁਨਰ ਸੁਰਜੀਤ ਅਕਾਲੀ ਦਲ, ਬੀਬੀ ਸਤਵੰਤ ਕੌਰ ਦੀ ਅਗਵਾਈ 'ਚ ਔਰ ਗਿਆਨੀ ਹਰਪ੍ਰੀਤ ਸਿੰਘ ਦੀ ਅਗਵਾਈ ਦੇ ਵਿੱਚ ਇਹ SGPC ਦੀਆਂ ਚੋਣਾਂ 'ਚ ਸਾਂਝ ਪਾ ਲੈਂਦੇ ਨੇ, ਇਹ ਗੱਲ ਬਹੁਤ ਵੱਡੀ ਪ੍ਰਬਲ ਫਿਰ ਇਹ ਮੰਨੀ ਜਾ ਸਕਦੀ ਹੈ ਕਿ SGPC ਦੀਆਂ ਚੋਣਾਂ ਇਹਨਾਂ ਦੇ ਵਿੱਚ ਪੰਥਕ ਧਿਰਾਂ ਨੇ ਜਿਹੜੀਆਂ, ਪੰਥਕ ਸੋਚ ਵਾਲੇ ਜਿਹੜੇ ਲੋਕ ਨੇ, ਉਹ ਕਾਫੀ ਜ਼ਿਆਦਾ ਦੁਵਿਧਾ 'ਚ ਨੇ। ਜਿਸ ਤਰ੍ਹਾਂ ਨਾਲ ਜਥੇਦਾਰ ਸਾਹਿਬਾਨਾਂ ਨੂੰ ਹਟਾਇਆ ਗਿਆ ਪਿਛਲੇ ਸਮੇਂ 'ਚ ਬਾਦਲ ਧੜੇ ਤੋਂ, ਬਾਦਲ ਅਕਾਲੀ ਦਲ ਤੋਂ, ਉਹ ਖਫਾ ਨੇ ਔਰ ਉਹਨਾਂ ਦੇ ਲਈ ਇੱਕ ਮੌਕਾ ਹੋ ਸਕਦਾ ਹੈ ਕਿ ਅਸੀਂ ਪੁਨਰ ਸੁਰਜੀਤ ਅਕਾਲੀ ਦਲ ਔਰ ਅਮ੍ਰਿਤਪਾਲ ਸਿੰਘ ਦਾ ਧੜਾ, ਅਗਰ ਇਹਨਾਂ ਦੋਨਾਂ ਨੂੰ ਅਸੀਂ ਸਮਰਥਨ ਕਰ ਦਈਏ SGPC ਦੀਆਂ ਚੋਣਾਂ ਦੇ ਵਿੱਚ, ਤੇ ਉਹਦੇ ਨਾਲ ਸਵਰੂਪ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਦਾ ਬਦਲੇਗਾ। ਕਿਉਂਕਿ ਅੱਜ ਤੱਕ ਇਤਿਹਾਸ ਗਵਾਹ ਹੈ, ਪ੍ਰਕਾਸ਼ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ SGPC ਜਾਂ ਪ੍ਰਕਾਸ਼ ਸਿੰਘ ਬਾਦਲ ਤੋਂ ਬਿਨਾਂ ਕਦੇ ਵੀ ਸ਼੍ਰੋਮਣੀ ਅਕਾਲੀ ਦਲ ਤੋਂ ਬਿਨਾਂ ਕੋਈ ਧਿਰ ਇਹਨਾਂ ਚੋਣਾਂ ਨੂੰ ਜਿੱਤ ਨਹੀਂ ਸਕੀ। ਔਰ ਸਮੇਂ-ਸਮੇਂ ਤੇ ਕੇਂਦਰ ਦੀਆਂ ਸਰਕਾਰਾਂ ਇਸ ਕਰਕੇ ਵੀ ਇਹ ਚੋਣਾਂ ਨਹੀਂ ਕਰਾਉਂਦੀਆਂ ਰਹੀਆਂ ਕਿਉਂਕਿ ਕੇਂਦਰ ਦੀਆਂ ਧਿਰਾਂ ਨੂੰ ਹਮੇਸ਼ਾ ਇਹ ਚਿੰਤਾ ਰਹਿੰਦੀ ਹੈ ਕਿ ਜਿਹੜਾ SGPC ਦਾ ਪ੍ਰਬੰਧ ਹੈ ਗੁਰਦੁਆਰਾ ਸਾਹਿਬਾਨਾਂ ਦਾ, ਉਹ ਲਿਬਰਲ ਸਿੱਖ ਧੜਿਆਂ ਕੋਲੇ ਰਹਿਣਾ ਚਾਹੀਦਾ ਹੈ, ਨਾ ਕਿ ਬਹੁਤ ਸਾਰੇ ਲੋਕ ਜਿਹੜੇ ਕੱਟੜਪੰਥੀ ਨੇ।
ਪਰ ਜਦੋਂ ਹੁਣ ਅਸੀਂ ਪੰਜਾਬ ਦੀ ਮੌਜੂਦਾ ਸਿੱਖ ਸਿਆਸਤ ਦੀ ਗੱਲ ਕਰਦੇ ਹਾਂ, ਬੀਬੀ ਸਤਵੰਤ ਕੌਰ ਭਾਵੇਂ ਸ਼ਹੀਦ ਭਾਈ ਅਮਰੀਕ ਸਿੰਘ ਦੇ ਪਰਿਵਾਰ ਨਾਲ ਸੰਬੰਧਿਤ ਨੇ, ਪਰ ਉਹ ਇੱਕ ਬਹੁਤ ਹੀ ਸਮਝਦਾਰ ਔਰਤ ਇਸ ਕਰਕੇ ਵੀ ਉਹਨਾਂ ਨੂੰ ਮੰਨਿਆ ਜਾਂਦਾ ਕਿਉਂਕਿ ਬਹੁਤ ਲਿਬਰਲ ਸੋਚ ਹੈ, ਨੈਸ਼ਨਲਿਸਟ ਸੋਚ ਹੈ, ਪੰਜਾਬ ਦੇ ਹੱਕਾਂ ਦੇ ਲਈ ਵੀ ਉਹ ਲਗਾਤਾਰ ਆਵਾਜ਼ ਬੁਲੰਦ ਕਰਦੇ ਨੇ ਔਰ ਸਿੱਖਿਆ ਦੇ ਖੇਤਰ 'ਚ ਵੀ ਉਹ ਵਿਦਵਾਨ ਨੇ। ਉਹਨਾਂ ਨੇ SGPC ਦੇ ਵਿੱਚ ਵੀ ਉਹ ਡਿਪਟੀ ਡਾਇਰੈਕਟਰ ਦੇ ਤੌਰ ਤੇ ਐਜੂਕੇਸ਼ਨ SGPC ਦੇ ਵਿੱਚ ਉਹ ਅੱਗੇ ਵਧਦੇ ਨੇ। ਹੁਣ ਅਜਿਹੇ ਹਾਲਾਤਾਂ ਦੇ ਵਿੱਚ ਜਦੋਂ ਪੰਥਕ ਕੌਂਸਲ ਦੇ ਚੇਅਰਮੈਨ ਬਣ ਗਏ, ਗਿਆਨੀ ਹਰਪ੍ਰੀਤ ਸਿੰਘ ਨਾਲ ਹੈ, ਅਮ੍ਰਿਤਪਾਲ ਸਿੰਘ ਜੇਲ੍ਹ 'ਚ ਹੈ, ਉਹਨਾਂ ਦੀ ਧਿਰ ਇਹਨਾਂ ਦੇ ਨਾਲ ਮਿਲ ਕੇ ਸਮੁੱਚੇ ਤੌਰ ਤੇ ਅਗਰ SGPC ਦੇ ਪ੍ਰਬੰਧ ਤੇ ਚੋਣ ਲੜਦੇ ਨੇ ਤੇ ਮੈਨੂੰ ਲੱਗਦਾ ਕੇਂਦਰ ਸਰਕਾਰ ਲਈ ਵੀ ਇਸ ਵਕਤ ਚਿੰਤਾ ਵਾਲਾ ਕੋਈ ਵਿਸ਼ਾ ਨਹੀਂ ਹੈ, ਕਿਉਂਕਿ ਭਾਵੇਂ ਸੁਖਬੀਰ ਸਿੰਘ ਬਾਦਲ ਦਾ ਧੜਾ ਵੀ ਲਿਬਰਲ ਅਕਾਲੀ ਦਲ ਦੇ ਤੌਰ ਤੇ ਮੰਨਿਆ ਜਾਂਦਾ ਹੈ, ਪਰ ਗਿਆਨੀ ਹਰਪ੍ਰੀਤ ਸਿੰਘ, ਬੀਬੀ ਸਤਵੰਤ ਕੌਰ, ਇਹਨਾਂ ਨੂੰ ਵੀ ਇੱਕ ਲਿਬਰਲ ਔਰ ਆਜ਼ਾਦ ਔਰ ਦੇਸ਼ ਪੱਖੀ, ਪੰਜਾਬ ਪੱਖੀ ਸੋਚ ਦੇ ਧਨੀ ਮੰਨਿਆ ਜਾਂਦਾ ਹੈ। ਇਸ ਕਰਕੇ ਇਹ ਮੌਕਾ ਜਦੋਂ ਕੇਂਦਰ ਦੀ ਬੀਜੇਪੀ ਸਰਕਾਰ ਇਸ਼ਾਰਾ ਦੇ ਸਕਦੀ ਹੈ SGPC ਚੋਣਾਂ ਹੋਣ ਤਾਂ, ਇਹਦੇ ਪਿੱਛੇ ਇੱਕ ਹੋਰ ਮਹੱਤਵਪੂਰਨ ਕਾਰਨ ਵੀ ਹੈ। ਜਿਸ ਤਰ੍ਹਾਂ ਨਾਲ ਬੀਜੇਪੀ ਚਾਹੁੰਦੀ ਹੈ ਪੰਜਾਬ 'ਚ ਸਰਕਾਰ ਬਣਾਵੇ, ਸੁਖਬੀਰ ਬਾਦਲ ਧੜੇ ਦੀਆਂ ਲਗਾਤਾਰ ਜ਼ਮਾਨਤਾਂ ਜ਼ਬਤ ਹੋ ਰਹੀਆਂ ਨੇ। ਪਾਰਲੀਮੈਂਟ ਦੀਆਂ ਚੋਣਾਂ 'ਚ ਬੀਜੇਪੀ 18.5% ਤੇ ਆ ਗਈ, ਸੁਖਬੀਰ ਬਾਦਲ ਦਾ ਧੜਾ 13, 13.5% ਤੇ ਖੜਾ ਹੈ। ਕੇਂਦਰ ਦੀ ਬੀਜੇਪੀ, ਹਰਜੋਤ ਜੀ, ਇਹ ਟੈਸਟ ਵੀ ਕਰਨਾ ਚਾਹੇਗੀ ਕਿ ਅੱਜ ਸੁਖਬੀਰ ਬਾਦਲ ਦਾ ਧੜਾ ਕਿੱਥੇ ਖੜਾ ਹੈ। ਅਗਰ 27 ਦੀਆਂ ਚੋਣਾਂ ਤੋਂ ਪਹਿਲਾਂ, ਜਦੋਂ ਹੁਣ 1 ਸਾਲ ਤੇ 6 ਮਹੀਨੇ ਰਹਿ ਗਏ, ਅਗਰ ਬੀਜੇਪੀ ਇਹ ਟੈਸਟ ਕਰ ਲੈਂਦੀ ਹੈ ਕਿ ਸੁਖਬੀਰ ਸਿੰਘ ਬਾਦਲ ਦਾ ਅਕਾਲੀ ਦਲ ਕਿੱਥੇ ਖੜਾ ਹੈ ਧਰਮ ਦੇ ਖੇਤਰ ਤੇ ਜਦੋਂ SGPC ਦੀਆਂ ਚੋਣਾਂ ਕਰਾਉਂਦੇ ਆ, ਕਿਉਂਕਿ ਅਗਰ ਬੀਜੇਪੀ ਇਹ ਸੋਚਦੀ ਹੋਣੀ ਆ ਵੀ ਅਗਰ ਸੁਖਬੀਰ ਬਾਦਲ ਦਾ ਧੜਾ ਜਿੱਤ ਗਿਆ ਤੇ ਨਿਸ਼ਚਿਤ ਤੌਰ ਤੇ ਅਸੀਂ ਇਹ ਮੰਨ ਕੇ ਚੱਲਾਂਗੇ ਕਿ ਪੰਥਕ ਹਲਕਿਆਂ 'ਚ ਸੁਖਬੀਰ ਬਾਦਲ ਦੇ ਅਕਾਲੀ ਦਲ ਦੀ ਪੈਠ ਬਰਕਰਾਰ ਹੈ ਔਰ ਬੀਜੇਪੀ ਸੋਚ ਸਕਦੀ ਹੈ ਵੀ ਅਸੀਂ ਫਿਰ ਸੁਖਬੀਰ ਬਾਦਲ ਦੇ ਨਾਲ ਹੀ ਸਮਝੌਤਾ ਕਰਾਂਗੇ। ਅਗਰ ਸੁਖਬੀਰ ਬਾਦਲ ਨਹੀਂ ਜਿੱਤਦਾ, SGPC ਤੋਂ ਸੁਖਬੀਰ ਬਾਦਲ ਦੀ ਧਿਰ ਹਾਰ ਜਾਂਦੀ ਹੈ, ਫਿਰ ਇਹ ਨਿਸ਼ਚਿਤ ਤੌਰ ਤੇ ਮੰਨਿਆ ਜਾਊਗਾ ਕਿ ਦੂਜੀਆਂ ਧਿਰਾਂ ਪੰਥਕ ਲੋਕਾਂ ਨੂੰ ਪ੍ਰਵਾਨ ਨੇ ਔਰ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਬੰਧ ਫਿਰ ਚਲਾਉਣਗੀਆਂ। ਫਿਰ ਘੱਟੋ ਘੱਟ ਬੀਜੇਪੀ ਇੱਕ ਕਿਨਾਰਾ ਜ਼ਰੂਰ ਕਰੇਗੀ ਕਿ ਅਸੀਂ ਸੁਖਬੀਰ ਬਾਦਲ ਦੇ ਧੜੇ ਨਾਲ ਸਮਝੌਤਾ ਨਹੀਂ ਕਰਨਾ। ਬੀਜੇਪੀ ਨੂੰ ਪੰਜਾਬ 'ਚ ਸਰਕਾਰ ਲਈ ਸਿਰਫ ਤੇ ਸਿਰਫ ਸਿੱਖ ਭਾਈਚਾਰੇ ਦੀ ਵੋਟ ਦਾ ਸਾਥ ਚਾਹੀਦਾ ਹੈ। ਬੀਜੇਪੀ ਨੂੰ ਆਪਣੇ ਤੌਰ ਤੇ ਪੰਜਾਬ 'ਚ ਸਿੱਖਾਂ ਦੀਆਂ ਵੋਟਾਂ ਨਹੀਂ ਮਿਲਦੀਆਂ। ਜਦੋਂ 24 ਦੀਆਂ ਲੋਕ ਸਭਾ ਚੋਣਾਂ ਹੋਈਆਂ, ਸ਼ਹਿਰਾਂ 'ਚ ਬੀਜੇਪੀ 18.5% ਵੋਟ ਲੈ ਗਈ। ਸ਼ਹਿਰਾਂ ਦੇ ਵਿੱਚ ਕੁਝ ਸਿੱਖਾਂ ਨੇ ਵੋਟਾਂ ਪਾਈਆਂ, ਪਿੰਡਾਂ 'ਚ ਵੀ ਕੁਝ ਸਿੱਖਾਂ ਨੇ ਵੋਟਾਂ ਪਾਈਆਂ, ਲੇਕਿਨ ਉਹਨਾਂ ਦਾ ਫੀਸਦ ਇੰਨਾ ਨਹੀਂ ਸੀ ਕਿ ਬੀਜੇਪੀ 26-27% ਤੇ ਪਹੁੰਚੇ। ਸੋ ਪੰਜਾਬ 'ਚ ਬੀਜੇਪੀ ਦੀ ਕੋਸ਼ਿਸ਼ ਇਹ ਹੈ ਕਿ ਬੀਜੇਪੀ ਅਗਰ 30% ਤੋਂ ਉੱਤੇ ਆ ਜੇ, ਕਿਉਂਕਿ ਅੱਜ ਦੇ ਸਮੇਂ 'ਚ ਜਦੋਂ 27 ਦੀ ਗੱਲ ਕਰਦੇ ਹਾਂ ਤੇ ਤਿੰਨ ਕੋਣੀ ਮੁਕਾਬਲਾ ਤਾਂ ਤੈਅ ਹੈ, ਆਮ ਆਦਮੀ ਪਾਰਟੀ, ਕਾਂਗਰਸ ਪਾਰਟੀ ਔਰ ਬੀਜੇਪੀ ਪਾਰਟੀ, ਔਰ ਚੌਥੀ ਧਿਰ ਪੁਨਰ ਸੁਰਜੀਤ ਅਕਾਲੀ ਦਲ। ਤਿੰਨ ਕੋਣੀ ਮੁਕਾਬਲਾ ਮੈਂ ਇਸ ਕਰਕੇ ਕਹਿ ਰਿਹਾ ਕਿ ਬੀਜੇਪੀ ਇਹ ਮੰਨ ਰਹੀ ਹੈ ਕਿ ਤਿੰਨ ਕੋਣੀ ਮੁਕਾਬਲਾ ਹੋਣਾ ਹੈ, ਕਿਉਂਕਿ ਉਹ ਤਾਕਤ ਦੇਖਣਾ ਚਾਹੁੰਦੀ ਹੈ ਕਿ ਤਾਕਤ ਸੁਖਬੀਰ ਬਾਦਲ ਦੇ ਧੜੇ ਕੋਲੇ ਹੈ ਜਾਂ ਸੁਖਬੀਰ ਬਾਦਲ ਹਾਰ ਜਾਂਦਾ SGPC ਦੀਆਂ ਚੋਣਾਂ। ਅਗਰ ਪੁਨਰ ਸੁਰਜੀਤ ਅਕਾਲੀ ਦਲ ਜਿੱਤਦਾ ਹੈ, ਬੀਜੇਪੀ ਉਹਨਾਂ ਨਾਲ ਸਮਝੌਤਾ ਜਾਂ ਉਹ ਬੀਜੇਪੀ ਨਾਲ ਸਮਝੌਤਾ ਕਰਨ ਨਾ ਕਰਨ, ਇਹਦੀ ਸੰਭਾਵਨਾ ਹਜੇ ਘੱਟ ਹੈ, ਕਿਉਂਕਿ ਅਗਰ ਅਮ੍ਰਿਤਪਾਲ ਨਾਲ ਮਿਲ ਕੇ ਪੁਨਰ ਸੁਰਜੀਤ ਅਕਾਲੀ ਦਲ SGPC ਦੀਆਂ ਚੋਣਾਂ ਲੜਦਾ ਹੈ, ਇਹ ਜ਼ਰੂਰੀ ਨਹੀਂ ਕਿ ਇਹ ਦੋਵੇਂ ਧਿਰਾਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਇਕੱਠੇ ਹੋਣ ਜਾਂ ਬੀਜੇਪੀ ਨਾਲ ਸਾਂਝ ਪਾਉਣ। ਹਾਲਾਂਕਿ ਅਗਰ ਪੁਨਰ ਸੁਰਜੀਤ ਅਕਾਲੀ ਦਲ ਔਰ ਅਮ੍ਰਿਤਪਾਲ ਸਿੰਘ ਦੀ ਧਿਰ ਦੋਵੇਂ ਵਿਧਾਨ ਸਭਾ ਚੋਣਾਂ 'ਚ ਵੀ ਇਕੱਠੇ ਲੜਦੇ ਨੇ, ਫਿਰ ਬਹੁਤ ਬਿਹਤਰ ਨਤੀਜੇ ਵਿਧਾਨ ਸਭਾ ਦੀਆਂ ਚੋਣਾਂ 'ਚ ਵੀ ਪੰਜਾਬ ਦੇ ਵਿੱਚ ਆ ਸਕਦੇ ਨੇ। ਪਰ ਉਹ ਬੀਜੇਪੀ ਨਾਲ ਸਮਝੌਤਾ ਕਰਨ ਜਾਂ ਨਾ ਕਰਨ, ਇਹ ਬਾਅਦ ਦੀਆਂ ਸਥਿਤੀਆਂ ਨੇ ਚੋਣਾਂ ਤੋਂ। ਚੋਣਾਂ ਤੋਂ ਪਹਿਲਾਂ ਕਿਸੇ ਸਮਝੌਤੇ ਦੀ ਮੈਨੂੰ ਉਮੀਦ ਨਹੀਂ ਲੱਗਦੀ ਕਿ ਦੋਵੇਂ ਧਿਰਾਂ ਦੇ ਵਿੱਚ ਕੋਈ ਸਮਝੌਤਾ ਹੋਵੇ, ਇਹਦੀ ਮੈਨੂੰ ਉਮੀਦ ਨਹੀਂ ਲੱਗਦੀ। ਪਰ ਜਦੋਂ ਸ਼੍ਰੋਮਣੀ ਅਕਾਲੀ ਦਲ ਦੇ ਪੱਖੋਂ ਗੱਲ ਕਰਦਾ, ਅਗਰ ਅਮ੍ਰਿਤਪਾਲ ਸਿੰਘ ਦੀ ਪਾਰਟੀ ਔਰ ਪੁਨਰ ਸੁਰਜੀਤ ਅਕਾਲੀ ਦਲ ਇਕੱਠੇ ਹੋ ਕੇ ਵਿਧਾਨ ਸਭਾ ਦੀਆਂ ਚੋਣਾਂ ਵੀ ਲੜੇ, ਤੇ ਫਿਰ ਘੱਟੋ ਘੱਟ ਪੰਜਾਬ ਦੀ ਬਹੁਗਿਣਤੀ ਸਿੱਖ ਵੋਟ ਇਹਨਾਂ ਧਿਰਾਂ ਨੂੰ ਪੈ ਸਕਦੀ ਹੈ ਅਗਰ ਇਹ SGPC ਚੋਣਾਂ ਵੀ ਜਿੱਤੇ ਹੋਣ। ਸੋ ਇਸ ਤਰ੍ਹਾਂ ਪੰਜਾਬ ਦੀ ਜਿਹੜੀ ਪੋਲਿਟਿਕਸ ਹੈ ਉਹ ਨਵੇਂ ਸਿਰੇ ਤੋਂ ਨਿਰਧਾਰਿਤ ਹੋ ਰਹੀ ਹੈ। SGPC ਦੀਆਂ ਚੋਣਾਂ ਅਮ੍ਰਿਤਪਾਲ ਦੀ ਪਾਰਟੀ ਔਰ ਪੁਨਰ ਸੁਰਜੀਤ ਅਕਾਲੀ ਦਲ ਅਗਰ ਜਿੱਤ ਗਏ ਤੇ ਫਿਰ ਇਹ ਵਿਧਾਨ ਸਭਾ ਦੀਆਂ ਚੋਣਾਂ ਵੱਲ ਇਕੱਠੇ ਵੱਧ ਸਕਦੇ ਨੇ ਔਰ ਪੰਜਾਬ 'ਚ ਆਪਣੇ ਦਮ ਤੇ ਵੀ ਸਰਕਾਰ ਬਣਾਉਣ ਲਈ ਫਿਰ ਇਹ ਅੱਗੇ ਵੱਧ ਸਕਦੇ ਨੇ। ਔਰ ਅਗਰ ਵੋਟਾਂ ਤੋਂ ਬਾਅਦ, ਨਤੀਜੇ ਤੋਂ ਬਾਅਦ ਕਿਸੇ ਧਿਰ ਦੀ ਸਮਰਥਨ ਦੀ ਲੋੜ ਹੋਵੇ ਜਾਂ ਕਿਸੇ ਧਿਰ ਨੂੰ ਸਮਰਥਨ ਦੀ ਲੋੜ ਹੋਵੇ ਤੇ ਬਾਅਦ ਦੇ ਵਿੱਚ ਉਹ ਗੱਲ ਵਿਚਾਰ ਸਕਦੇ ਨੇ। ਘੱਟੋ ਘੱਟ ਏਜੰਡਾ ਪੰਜਾਬ ਦੇ ਲਈ, ਮਿਨੀਮਮ ਕਾਮਨ ਪ੍ਰੋਗਰਾਮ ਪੰਜਾਬ ਦੇ ਲਈ ਬਣਾ ਕੇ। ਸੋ ਪੰਜਾਬ ਦੀ ਪੋਲਿਟਿਕਸ ਨਿਸ਼ਚਿਤ ਤੌਰ ਤੇ ਨਵੇਂ ਸਿਰੇ ਤੋਂ ਨਿਰਧਾਰਿਤ ਹੋਏਗੀ ਇਹਦੇ ਨਾਲ। ਜਿਹੜਾ ਤੁਹਾਡਾ ਤਰਨ ਤਾਰਨ ਦਾ ਵਿਸ਼ਾ ਹੈ, ਅਗਰ SGPC ਦੀਆਂ ਚੋਣਾਂ ਪਹਿਲਾਂ ਹੋ ਗਈਆਂ, ਇਹ ਇਕੱਠੇ ਲੜ ਕੇ SGPC ਜਿੱਤ ਗਏ, ਪੰਜ ਮੈਂਬਰੀ ਕਮੇਟੀ ਚੋਂ ਨਿਕਲਿਆ ਪੁਨਰ ਸੁਰਜੀਤ ਅਕਾਲੀ ਦਲ ਤੇ ਅਮ੍ਰਿਤਪਾਲ ਦੀ ਪਾਰਟੀ, ਫਿਰ ਤਰਨਤਾਰਨ ਦੀ ਸੀਟ ਜਿੱਤਣੀ ਇਹਨਾਂ ਦੇ ਲਈ ਕੋਈ ਔਖੀ ਨਹੀਂ। ਅਗਰ SGPC ਦੀਆਂ ਚੋਣਾਂ ਨਹੀਂ ਹੁੰਦੀਆਂ, ਤਰਨਤਾਰਨ ਦੀ ਚੋਣ ਪਹਿਲਾਂ ਹੁੰਦੀ ਹੈ, ਫਿਰ ਵੀ ਅਗਰ ਇਹ ਦੋਨੇ ਧਿਰਾਂ ਇਕੱਠੀਆਂ ਹੋ ਕੇ ਚੋਣ ਲੜੀਆਂ ਤੇ ਇਹਨਾਂ ਦੇ ਲਈ ਜਿੱਤ ਬਹੁਤ ਹੀ ਜ਼ਿਆਦਾ ਔਖੀ ਨਹੀਂ ਹੈ, ਕਿਉਂਕਿ ਅਮ੍ਰਿਤਪਾਲ ਸਿੰਘ ਦੀ ਪਾਰਟੀ ਦਾ ਔਰ ਅਮ੍ਰਿਤਪਾਲ ਸਿੰਘ ਦਾ ਵੀ ਆਧਾਰ ਹੈ ਔਰ ਅਮ੍ਰਿਤਪਾਲ ਸਿੰਘ ਦੀ ਰਿਹਾਈ ਦੇ ਲਈ ਵੀ ਲਗਾਤਾਰ ਪੰਜਾਬ ਦੇ ਵਿੱਚ ਸਾਨੂੰ ਪਤਾ ਹੈ ਮੰਗ ਬੁਲੰਦ ਹੈ।
ਜੀ, ਬਿਲਕੁਲ ਸਹੀ ਗੱਲ ਹੈ ਡੱਲਾ ਜੀ, ਕਿਉਂਕਿ ਜਿਵੇਂ ਜਿਵੇਂ ਅਸੀਂ 2027 ਦੇ ਨੇੜੇ ਜਾ ਰਹੇ ਹਾਂ, ਪੰਜਾਬ ਦੀ ਸਿਆਸਤ ਵੀ ਜ਼ਬਰਦਸਤ ਮੋੜਾ ਲੈਂਦੀ ਜ਼ਰੂਰ ਨਜ਼ਰ ਆ ਰਹੀ ਹੈ। ਬਾਕੀ ਰਹੀ ਗੱਲ ਇਹਨਾਂ ਦੋਹਾਂ ਧਿਰਾਂ ਦੇ ਵਿਚਕਾਰ ਸਮਝੌਤੇ ਦੀ, ਸਮੇਂ ਦੇ ਨਾਲ ਇਹ ਵੀ ਚੀਜ਼ਾਂ ਕਲੀਅਰ ਹੋ ਜਾਣਗੀਆਂ, ਪਰ ਹਾਂ, ਦੋਵੇਂ ਧਿਰਾਂ ਇਕੱਠੀਆਂ ਹੁੰਦੀਆਂ ਨੇ, ਪੰਜਾਬ ਦੀ ਸਿਆਸਤ ਵਿੱਚ, ਖਾਸ ਤੌਰ ਤੇ ਪੰਥਕ ਸਿਆਸਤ ਵਿੱਚ ਵੱਡਾ ਫੇਰ ਬਦਲ ਇਸ ਦੇ ਨਾਲ ਜ਼ਰੂਰ ਦਿਖੇਗਾ ਹੀ। ਸੋ ਬਹੁਤ ਬਹੁਤ ਧੰਨਵਾਦ ਡੱਲਾ ਜੀ, ਇਸ ਮੁੱਦੇ ਦੇ ਉੱਪਰ ਤੁਸੀਂ ਵਿਸਥਾਰ ਦੇ ਨਾਲ ਜਾਣਕਾਰੀ ਤੁਹਾਡਾ ਸਿਆਸੀ ਐਨਾਲਿਸਿਸ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੇ ਸਾਡੇ ਇਸ ਚੈਨਲ ਦੇ ਨਾਲ ਜੁੜੇ ਨੇ ਔਰ ਜ਼ਰੂਰ ਕਹਿਣਾ ਚਾਹਾਂਗੇ ਕਿ ਹੋਰ ਤਾਜ਼ਾ ਅਪਡੇਟਸ ਔਰ ਇਸੇ ਤਰ੍ਹਾਂ ਨਾਲ ਖਾਸ ਸਿਆਸੀ ਮੁੱਦਿਆਂ ਦੇ ਉੱਪਰ ਵਿਸਥਾਰ ਵਿੱਚ ਪੂਰੇ ਜਾਣਕਾਰੀ ਔਰ ਐਨਾਲਿਸਿਸ ਦੇ ਉੱਪਰ ਜਾਣਨ ਦੇ ਲਈ ਤੁਸੀਂ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਔਰ ਅੱਗੋਂ ਵੀ ਅਸੀਂ ਇਸੇ ਤਰ੍ਹਾਂ ਹੋਰ ਮੁੱਦਿਆਂ ਦੇ ਉੱਪਰ ਵਿਸਥਾਰ ਚ ਜਾਣਕਾਰੀ ਔਰ ਐਨਾਲਿਸਿਸ ਸਾਂਝਾ ਕਰਦੇ ਰਵਾਂਗੇ। ਫਿਲਹਾਲ ਲਈ ਦਿਓ ਜੀ ਇਜਾਜ਼ਤ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਹਮੇਸ਼ਾ ਦੀ ਤਰ੍ਹਾਂ ਤੁਸੀਂ ਆਪਣੇ ਸੁਝਾਅ, ਆਪਣੀ ਅਸਹਿਮਤੀ ਸਾਡੇ ਤੱਕ ਭੇਜ ਸਕਦੇ ਹੋ, ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਬਹੁਤ ਧੰਨਵਾਦ।